ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਦੀ ਦੂਜਾ ਸੂਆ ਹਾਜ਼ਰ ਦੁੱਧ ਵਾਲੀ ਝੋਟੀ ਲੈ ਕੇ ਆਏ ਹਾਂ, ਮਾਂਗਰ ਕੱਟੀ ਟੌਪ ਦੇ ਸੀਮਨ ਦੀ, ਹਰਿਆਣੇ ਚੋਂ ਵੀਰਾਂ ਨੇ ਪਰਚੇਜ ਕੀਤੀ ਹੈ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ। ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਵੀਰ ਜੀ ਆਪਣਾ ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ ਨੜਿਨਵੇਂ ਇੱਕ ਪਚਵੰਜਾ ਵੀਰੇ, ਅਠਾਨਵੇਂ ਅੱਠ ਬਹੱਤਰ।
ਨੜਿਨਵੇਂ ਇੱਕ ਸੌ ਪਚਵੰਜਾ ਅਠਾਨਵੇਂ ਅੱਠ ਸੌ ਬਹੱਤਰ, ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋ ਝੋਟੀ ਦੇਖੀ ਹੈ ਪਹਿਲੇ ਨੰਬਰ ਤੇ, ਕਿੰਨਵਾਂ ਸੂਆ ਦਾ?
ਦੂਜਾ ਸੂਆ ਵੀਰੇ, ਛੇ ਦੰਦ ਮੂੰਹ,
ਦੂਜਾ ਸੂਆ, ਦੰਦਾਂ 'ਚ ਛੇ ਦੰਦ। ਹਾਜ਼ਰ ਦੁੱਧ ਕਿੰਨਾ ਵੀਰੇ ਹੁਣ?
ਪੰਦਰਾਂ ਕਿਲੋ ਆ ਵੀਰੇ, ਫੁੱਲ ਕੰਡੇ ਵਾਂਗੂ ਚੋਲੇ ਬੰਦਾ।
ਪੰਦਰਾਂ ਕਿਲੋ ਦੁੱਧ ਐਨ ਕੰਡਿਆਂ ਵਾਲਾ ਹਾਜ਼ਰ ਆ, ਕੋਈ ਬਾਜ਼ਾਰ ਨਹੀਂ। ਬੱਚਾ ਆਪਾਂ ਵੀ ਮੱਝ ਨੂੰ ਲਾਇਆ ਹੋਇਆਗਾ। ਟਾਈਮ ਤੋਂ ਟਾਈਮ ਵੀਰਾਂ ਦੇ ਘਰੇ ਦੋ ਟਾਈਮ ਵੀਰ ਕਹਿੰਦਾ ਵੀ ਦੁੱਧ ਸੋਲਾਂ ਕਿਲੋ, ਆਪਾਂ ਪੰਦਰਾਂ ਕਹਿ ਕੇ ਦੇਵਾਂਗੇ। ਮੂਹਰੇ ਮੰਗਰ ਦਾ ਹਵਾਨਾ ਦੋਸਤੋ, ਦੋ ਫੁੱਟ ਹਵਾਨਾ ਮੂਹਰੇ ਤੇ ਮਗਰ ਸੂਣ ਨੂੰ ਟੱਚ ਕਰਦਾ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਵੱਡਾ ਕੱਦ ਕਾਠ, ਰਿੰਗ ਸਿੰਗ। ਦੰਦਾਂ 'ਚ ਕਿਵੇਂ ਵੀਰੇ?
ਦੰਦਾਂ 'ਚ ਵੀਰੇ ਛਿੱਗੀ ਆ।
ਦੰਦਾਂ 'ਚ ਛੇ ਦੰਦ। ਦੰਦਾਂ ਛਿੱਗੀ, ਦੰਦਾਂ 'ਚ ਛੇ ਦੰਦ ਹੈਗੀ ਦੋਸਤੋ। ਵੱਡਾ ਕੱਦ ਕਾਠ, ਮੂਹਰੇ ਮੰਗਰ ਦਾ ਹਵਾਨਾ, ਕੱਲਾ ਕੱਲਾ ਨਿਖਣਵਾ ਥਣ। ਚਬਾਈ ਚਬੂਈ ਦੀ ਪੋਲੀ ਹੈ ਭਰਾ? ਚਬਾਈ ਚਬੂਈ ਦੀ ਵੀਰ ਕਹਿੰਦਾ ਪੋਲੀ ਆ ਦੋਸਤੋ। ਕੱਲਾ ਕੱਲਾ ਨਿਖਣਵਾ ਥਣ, ਮੂਹਰੇ ਮੰਗਰ ਦਾ ਹਵਾਨਾ, ਵੱਡਾ ਕੱਦ ਕਾਠ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਵੀਰੇ, ਕਿੰਨਾ ਦੁੱਧ ਦੇ ਦੂ ਐਤਕੀ?
ਦੁੱਧ ਵੀਰੇ ਸਤਾਰਾਂ ਕਿਲੋ ਦੀ ਆਪਣੀ ਗਰੰਟੀ ਹੈ।
ਵੀਰ ਕਹਿੰਦਾ ਵੀ ਆਪਣੀ ਸਤਾਰਾਂ ਕਿਲੋ ਤੱਕ ਦੀ ਰਿਕੁਆਇਰਮੈਂਟ ਲਊ ਜੇ ਕੋਈ ਵੀਰ ਚੰਗੀ ਸਾਂਭ ਲੂਗਾ। ਵੱਡਾ ਕੱਦ ਕਾਠ, ਰਿੰਗ ਸਿੰਗ, ਦੰਦਾਂ 'ਚ ਛੇ ਦੰਦ, ਮਾਂਗਰ ਕੱਟੀ ਟੌਪ ਦੇ ਸੀਮਨ ਦੀ। ਵੀਰੇ ਚੰਗੇ ਸੀਮਨ ਦੀ ਕੱਟੀ ਹੈ ਹਨਾ ਮਗਰ, ਮਾਲਕਾਂ ਨੇ ਵੀਰ ਕਹਿੰਦਾ ਵੀ ਦੱਸ ਕੇ ਦਿੱਤੀ ਹੈ, ਹਰਿਆਣੇ 'ਚੋਂ ਪਰਚੇਜ ਕੀਤੀ ਹੈ, ਮਗਰ ਚੰਗੇ ਸੀਮਨ ਦੀ ਕੱਟੀ ਆ। ਰੇਟ ਜਾਂ ਵਾਜਬ ਜਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਵੀਰ ਤੋਂ।
ਧਾਰਾਂ ਵੀ ਮਾਰ
ਜਸ ਨੋਜ ਵਾਲਾ ਆ ਦੇਖ ਸਕਦੇ ਹੋ ਦੋਸਤੋ, ਥਣ ਹਵਾਨੇ ਦੀ ਬਿਲਕੁਲ ਸਾਫ਼, ਹਵਾਨਾ ਮੂਰੇ ਮੰਗਦਾ ਵੀਰੇ। ਧਾਰਾਂ ਮਾਰਦੇ ਦੋਸਤੋ, ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਗਾਂ ਵਾਲਾ ਚੋਣਾ ਬਿਲਕੁਲ ਐਨ ਪੋਲਾ, ਕੱਲਾ ਕੱਲਾ ਨਿਖੜਵਾ ਥਣ, ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਨੇ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਵੀਰੇ ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਵੀਰੇ ਦਾ ਫੋਨ ਤੇ
ਫੋਨ ਤੇ ਦੱਸ ਦੇ ਯਾਰ ਭਰਾ, ਫੋਨ ਉਹੀ ਬੰਦਾ ਲਾ ਲੇ ਜਿਹੜਾ।
ਫੋਨ ਤੇ ਜਾਇਜ਼ ਹੀ ਹੋਊ ਵੀਰੇ, ਕਈ ਵਾਰ ਕੋਈ ਵੇਚਣ ਵਾਲਾ ਬੰਦਾ ਲੈ ਲੈਂਦਾ।
ਰੇਟ ਬਿਲਕੁਲ ਜਾਇਜ਼ ਹੋਊਗਾ ਕਿਉਂਕਿ ਵੀਰਾਂ ਦਾ ਸੌਦਾ ਚੱਲੀ ਜਾਂਦਾ, ਗਾਹਕ ਘਰੇ ਬੈਠੇ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵਾਜਬ ਰੇਟ ਹੋਊਗਾ, ਰੇਟ ਵੀਰ ਕਹਿੰਦੇ ਫੋਨ ਤੇ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਆ ਮੱਝਾਂ ਹੋਰ ਵੀ ਆਪਣੇ।
ਹੋਰ ਦੋਸਤੋ ਇੱਕ ਤੁਹਾਨੂੰ ਬੇਨਤੀ ਹੋਰ ਹੈ, ਜੇ ਕਿਸੇ ਵੀਰ ਨੇ ਚੰਗੀ ਮੈਂਹ ਲੈਣੀ ਆ, ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀਆਂ ਚੰਗੀਆਂ ਮੱਝਾਂ ਨੇ ਵੀਰਾਂ ਕੋਲੇ, ਵੱਡੇ ਕੱਦ ਕਾਠ, ਸਾਰੀਆਂ ਝੋਟੀਆਂ ਦੰਦਾਂ 'ਚ ਨੇ। ਹਰਿਆਣਾ 'ਚੋਂ ਵੀਰ ਮਾਲ ਪਰਚੇਜ ਕਰਦੇ ਨੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।